ਸੱਜੇ ਮੋਢੇ ਤੇ ਖੰਭਾ ਚੱਕ ਲਿਆ ਜੀ। ਟੈਂਕੂ ਖਰੇਟੀ ਬਾਅਦ ਇਹਦੇ ਬੁੱਲ। ਸਾਰੀ ਟੀਮ ਦੀ ਸੱਟਾਂ ਪਾਲੇ ਆਪਦੀ ਛਾਤੀ ਤੇ ਲੈ ਲਾ। ਚੱਲਦੀ ਚੱਲਦੀ ਬੰਦ ਹੋ ਜਾਊ, ਕੋਈ ਚੱਕਰ ਨਹੀਂ ਇਹਨੂੰ, ਚੱਲਦੀ ਚੱਲਦੀ ਨੂੰ ਅੱਗ ਨਾਲ ਲੱਗ ਜੇ, ਬਾਕੀ ਠੀਕ ਆ। ਵੀਰੇ ਆ ਚੱਲਿਆ ਘਲੋਟੀ ਪਹਿਲਾਂ, ਫੇਰ ਜਾਵਾਂਗੇ ਆਪਾਂ ਚੀਮੇ ਮੈਚ ਆਪਣਾ ਕਟਾਲੇ ਨਾਲ। ਤੇ ਸਾਡੇ ਕੋਚ ਸਾਹਿਬ ਵੀ ਆ ਗਏ ਨੇ। ਆ ਬੈਠਾ ਪਾਲੇ ਹੁਣੀ। ਆ ਪਾਲੇ ਰੈਡੀ ਆ ਫਿਰ?
ਰੈਡੀ ਆ, ਰੈਡੀ ਆ ਬਾਈ ਪੂਰਾ।
ਹਾਂ,
ਡਿੱਗੀ ਜੀ ਰਾਤ ਦੇ ਘਟਾ ਵੀ
ਇਹਨੂੰ ਡਿੱਗੀ 'ਚ ਬਿਠਾ ਦੋ। ਹਾਂ ਵੀਰੇ ਚੱਲਦੇ ਆ ਫਿਰ ਉੱਥੇ ਮਿਲਦੇ, ਠੰਡ ਬਹੁਤ ਆ।
ਇੱਧਰ ਨੂੰ ਕਰ ਲਾ।
ਹਾਂ ਠਾਕਰ ਆ ਗਿਆ ਬਾਈ ਸਾਡਾ।
ਆ ਬਾਈ ਮੂਹਰ ਨੂੰ ਕਰੀ।
ਹੈਲੋ।
ਹਾਂ ਆ ਚਾਬੀ ਹਾਂ ਖੋਲਦਾ ਖੋਲਦਾ ਖੋਲਦੇ ਆ ਜੀ, ਖੋਲਦੇ ਆ।
ਆ ਮੂਰ ਨੂੰ ਕਰ ਲੈ। ਹੋਰ
ਹੋਰ ਤੇ ਮਿਲਦੇ ਆ ਬਾਈ ਤੁਹਾਨੂੰ ਆ ਚੱਲ ਕੇ ਉੱਥੇ। ਤੇ ਪਾਲੇ ਹੋਣੇ ਦਿੰਦੇ ਆ ਮੁੱਛਾਂ ਨੂੰ ਮਰੋੜੇ। ਵੀਰੇ ਗੋਲ ਮਾਰਿਆ ਗੋਲ।
ਬਰਫੀ ਲਿਆ, ਮੈਨੂੰ ਲੱਗਦਾ ਗਜਰੇਲਾ ਲਿਆ ਲਿਫਾਫੇ 'ਚ ਹੀ ਲਿਆ, ਪਤਾ ਨਹੀਂ ਕੀ।
ਆਏ ਗਜਰੇਲਾ ਦਿਖਾ ਫਿਰ। ਆਏ ਹਾਏ ਉਹ ਬਾਈ ਹੋ ਗਈ ਮੁੱਦਤ ਅੱਜ। ਹੁਣ ਤਾਂ ਗੱਡੀ 'ਚ ਬੰਦਾ ਛੇਵਾਂ ਬੈਠੂਗਾ, ਸੱਤਵਾਂ ਬੈਠੂ ਬੰਦਾ ਹੁਣ ਤਾਂ ਗੱਡੀ 'ਚ।
ਉਰੇ ਆ ਜਾ, ਨਹੀਂ ਨੋਟੇ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੈ ਫਿਰ ਮਾੜਾ ਪੀਸ ਖਦੋ ਆਪਾਂ
ਇੱਧਰ ਜਾ, ਇੱਕ ਬੰਦਾ ਹੋਰ ਪੜਕੀ, ਇੱਕ ਹੋਰ ਆ,
ਮੂਰੇ ਬਹਿ ਜਾਣਾ ਲੋਟ, ਮੂਰੇ ਬੈਠ ਜਾਣਾ, ਮੂਰੇ ਬਹਿ ਜਾ ਨੋਟ ਜਾ
ਆਹ ਦੱਸ ਆ ਜਾ, ਮੂਰੇ ਆ ਜਾ।
ਇੱਕ ਹੋਰ ਆ ਜੀ। ਨਾ
ਬਾ ਠੀਕ ਆ ਬਾਈ।
ਦੇ ਪੀਸ ਲੈ ਤੂੰ।
ਕੀ ਆ, ਗਜਰੇਲੇ?
ਬਾਈ ਲੱਡੂ ਛੱਡ ਦਿਓ ਬੇਸਣ ਵਾਲੇ,
ਕਿਉਂ
ਉਹ ਤੂੰ ਖਾ।
ਉਹ ਮੈਂ ਖਾਣੇ ਆ।
ਖਵਾਵਾਂ?
ਮੈਂ ਬੇਸਣ ਵਾਲੇ ਖਾਣਾ, ਮੈਂ ਗਜਰੇਲੇ ਨਹੀਂ।
ਆ ਦੇਖੋ ਜੀ, thank you ਕਹਿੰਦਾ ਬਾਈ ਸਾਰੇ।
ਨੈਟ ਦੇ ਧੰਨਵਾਦ ਵੀ ਨੋਟੇ।
Thanks.
ਹੁਣ ਠਾਕਰ ਕੀ ਹੋਊਗਾ?
ਕੀ ਕਰੀਏ?
ਹੁਣ ਕੀ ਹੋਊਗਾ ਜੇ ਬੱਬਨ ਨੇ ਖਿਲਾਤਾ ਸਮਾਨ?
ਗੋਲ ਕਰਨ ਲੱਗ ਜੂ।
ਗੋਲ ਮੈਂ ਗਜਰੇਲਾ ਨਹੀਂ ਖਾਂਦਾ।
ਹਾਂ ਹੁਣ ਇਹ ਗੋਲ ਕਰਨ ਲੱਗੂ ਜੀ ਅੱਜ, ਦੇਖ ਲਿਓ ਪੱਕੀ ਗੱਲ ਹੈ। ਇਹ ਬਿੱਲੇ ਹੁਣੇ ਵੀ ਤਾਂ ਹੀ ਗੋਲ ਕਰਨ ਲੱਗੇ ਨੇ।
ਆਸ਼ੂ ਦਾ ਰਹਿੰਦਾ ਹੁਣ ਫਸਿਆ।
ਚਲੋ ਵੀ ਮੁੰਡਿਓ, ਬੋਲੋ ਵਾਹਿਗੁਰੂ।
ਓਕੇ ਬਾਈ, ਧੰਨਵਾਦ ਬਬਨ ਦਾ ਸਾਰਿਆਂ ਦਾ।
ਮੂਰੇ ਤਾਂ ਨਹੀਂ ਆਉਣਾ।
ਫਿਰ ਮਿਲਦੇ ਆ ਚੱਲ ਕੇ ਉੱਥੇ ਬਾਈ, ਮਿਲਦੇ ਆ।
ਗਰਾਊਂਡ 'ਚ ਆ ਕੇ ਮਿਲਦੇ ਆ।
ਇੱਕ ਗੱਲ ਯਾਦ ਆ ਗਈ ਸੀ, ਇਹਨੇ ਨਾ ਸਾਨੂੰ ਬਲੌਗ 'ਚ ਵੀ ਟਾਈਮ ਦਿੱਤਾ ਸੀ। ਠਾਕਰਾ ਕਿੰਨੀ ਤਰੀਕ ਦਾ ਟਾਈਮ ਦਿੱਤਾ ਜੀ?
30 ਤਰੀਕ ਦਾ ਟਾਈਮ ਦਿੱਤਾ ਜੀ।
30 ਤਰੀਕ ਦਾ ਟਾਈਮ ਦਿੱਤਾ ਜੀ। ਅੱਜ ਕਿੰਨੀ ਹੋ ਗਈ?
ਅੱਜ 11,
11 ਹੋ ਗਏ।
ਅੱਜ 11 ਹੋ ਗਈ। 11 30 ਤੋਂ 11 12 ਦਿਨ ਉੱਪਰ ਲੰਘ ਗਏ ਦੇਖ ਲਾ।
12 ਦਿਨ ਉੱਤੇ ਲੰਘ ਗਏ।
ਹੁਣ ਇਹੀ ਲੇਟ ਦੀ ਖੁਸ਼ੀ ਦੇ ਵਿੱਚ ਇੱਕ ਹੋਰ ਕੇਰਾ ਹੋਰ ਹੋ ਗਿਆ।
ਅੱਜ ਇਹਨੇ ਖਵਾਇਆ ਸਮਾਨ। ਸਹੀ ਗੱਲ ਆ, ਲੇਟ ਦੀ ਖੁਸ਼ੀ 'ਚ ਡਬਲ ਹੋ ਗਿਆ ਹੁਣ।
ਡਬਲ ਹੋ ਗਿਆ ਹੁਣ, ਡਬਲ ਹੋ ਗਿਆ ਹੁਣ।
ਨਹੀਂ ਅੱਜ ਇਹਨੇ ਗੋਲ ਕਰ ਦੇਣਾ, ਅੱਜ ਇਹਨੇ ਗੋਲ ਕਰ ਦੇਣਾ, ਫਿਰ ਮੁੜ ਕੇ ਫਿਰ ਉਹਦੀ ਖੁਸ਼ੀ 'ਚ ਹੋ ਜਾਣਾ ਵਾ।
ਅੱਗੇ ਗੋਲਾਂ ਜਾਂਦੀ ਕੱਢਦਾ, ਅੱਜ ਗੋਲ, ਅੱਜ ਗੋਲ ਕਰੂ।
ਅੱਗੇ ਗੋਲਾ ਜਾਂਦੀ ਕੱਢ ਦਿੰਦਾ ਵਾ, ਅੱਜ ਗੋਲ ਕਰਕੇ ਪਾਰਟੀ ਦਊਗਾ।
ਟੈਂਪੂ ਜਦੋਂ ਆਊਗਾ ਮਗਰ ਉਹ ਕਰਨੇ ਸੀ ਸਾਰੇ ਔਖੇ ਬੈਠੇ ਸੀ।
ਉਹ ਟੈਂਪੂ ਦਾ ਚੱਲ ਔਖਾ ਸੀਗਾ ਇੱਥੇ, ਹੁਣ ਲੀਕ ਨਾ ਕਰਦੇ, ਹੁਣ ਬੰਦੇ ਵੀ ਜੇ ਵਾਧਾ।
ਉਤਰਿਆ ਵੀ ਨਹੀਂ ਜਾਣਾ,
ਜੇ ਕਿਹਨੂੰ ਦੌਰਾ ਦੂਰਾ ਪੈ ਗਿਆ ਤੇਰਾ ਨਾਂ ਲੱਗਣਾ ਵੀਰੇ। ਸੌਣ ਗਿਆ ਨੱਟੇ ਨੂੰ ਉਤਰਨਾ ਕੀ, ਮੈਂ ਬ੍ਰੇਕ ਵੀ ਨਹੀਂ ਵੱਜਣੇ ਨੀਚੇ ਦੀ।
ਉਤਰਿਆ ਵੀ ਨਹੀਂ ਜਾਣਾ ਛੇਤੀ ਬਾਈ।
ਕਈ ਬੰਦਾ ਟ੍ਰੇਨ ਚੋਂ ਸੱਟ ਦਿੰਦਾ, ਉਵੇਂ ਡਿੱਗਣਾ ਪੈਣਾ ਵਿੱਚ। ਵੀਰੇ ਪਹੁੰਚ ਗਏ ਆਪਾਂ ਦੇ ਘਲੋਟੀ। ਆਪਣੇ ਬੰਦੇ ਬਾਹਰਲੇ ਪਲੇਅਰ ਪਹਿਲਾਂ ਪਹੁੰਚ ਗਏ।
ਕਰਕੇ ਵੀ ਛੁੱਟੀ ਕਰ ਲੈਂਦਾ, ਸਾਡੇ ਕਰਕੇ ਨਹੀਂ ਛੁੱਟੀ ਕਰਦਾ। ਦੇਖ ਲਓ ਬਲੌਗ ਵਾਲਿਓ, ਇਹ ਮਾਸਟਰ ਦੇਖ ਲਾ।
ਪੇਪਰਾਂ ਦੀ ਡੇਟ ਸ਼ੀਟ ਦਿਖਾਉਣਾ ਕੋਈ।
ਡੇਟ ਸ਼ੀਟ ਦਾ ਦੇਖਣੀ ਆ, ਹਾਂ ਕਵੇਂ ਆ। ਇਹ ਮੈਂ ਕਹਿੰਦਾ ਦੂਜੀ ਟੀਮ ਦਾ ਪਲੇਅਰ ਹੈ ਉਹਨਾਂ ਵਾਲੀ ਦਾ ਵਿਰੁੱਧ ਖੇਡ।
ਵਿਰੁੱਧ ਖੇਡਣੇ ਨੇ।
ਹਾਏ ਹਾਏ ਓਏ, ਬਰਾਊਨ ਮੁੰਡੇ ਦਾ ਪਲੇਅਰ ਹੈ ਇਹ।
ਅੱਗੇ ਦਿੱਤਾ ਮੈਨੂੰ ਕਹਿੰਦਾ ਗਰਾਊਂਡ ਨਹੀਂ ਵਧੀਆ।
ਹੁਣ ਬੋਲ, ਹੁਣ ਬੋਲ, ਹੁਣ ਬੋਲ।
ਦੇਖ ਲੈ ਭੈਣ ਜੋ ਫੁੱਦੂ ਬਣਾਈ ਜਾਂਦੇ, ਜਵਾਬ ਦੇ ਦਿਆ ਕਰੋ ਕੋਈ ਨਹੀਂ, ਕੋਈ ਨਹੀਂ, ਨਾ ਨਾ, ਕੋਈ ਨਹੀਂ।
ਓਏ ਬਿੰਦ, ਮੈਂ ਤੈਨੂੰ ਤਰਨੇ ਨੂੰ ਦੱਸੂਗਾ ਪੁੱਛ ਕੇ, ਤਰਨੇ ਨੂੰ ਤੇਰੇ ਮੂੰਹ ਤੇ ਗੱਲ ਕਰਾਉਂ ਵੀ ਮੈਂ ਕੀ ਕਿਹਾ ਸੀ ਉਹਨੂੰ। ਬਾਕੀ ਸਾਰਾ ਕੁਝ ਪੂਰਾ ਇੱਕ ਨੰਬਰ ਆ।
ਕਿਉਂਕਿ ਠੰਡ ਦਾ ਸਾਰੀ
ਇਹੋ ਜਿਹੇ ਗਰਾਊਂਡ ਵੀ ਹੁੰਦੇ ਆ ਜਿਨ੍ਹਾਂ ਦੇ ਬਾਈ ਆਹ ਦੇਖੋ ਵਿਚਾਲੇ ਪਾਣੀ ਲੱਗਦਾ ਪਤਾ ਨਹੀਂ ਇਹਨਾਂ ਦੇ, ਪਰ ਪੂਰਾ
ਹੋਣੀ ਆ ਗਰਾਊਂਡ ਦੇ ਵਿੱਚ ਆ ਕੇ। ਕਲਾਹੇ ਵਾਲਾ ਵੀ ਬੇਨਤੀ ਆ, ਠੰਡ ਚੱਕ ਹੋਣੀ ਆ ਗਰਾਊਂਡ ਦੇ ਵਿੱਚ ਆ ਕੇ।
ਜੱਸਾ ਕੱਢਣ ਲੱਗਾ ਚੱਪ, ਪਤਾ ਨਹੀਂ
ਕੋਈ ਵੀ ਵੀਰ ਅੰਦਰ ਨੂੰ ਲੈ ਕੇ ਵੀ ਸਾਡੀ ਬੇਨਤੀ ਆ। ਠਾਕਰ ਵੀਰ, ਬਹੁਤ ਬਹੁਤ ਧੰਨਵਾਦ। ਇੱਕ ਕਲਾਹੇ ਵਾਲੇ ਪਲੇਅਰ ਅਰਜਨ ਟਰਨੇ।
ਆ ਗੱਡੀ ਕਿੱਥੋਂ ਲੈ ਲਈ?
ਲੈ ਵੀ ਖਿੱਚ ਲਓ ਤਿਆਰੀ ਬਾਈ ਜੀ।
ਵਿੱਕੀ ਤਾਲੀ ਵਾਲਾ
ਨਾ, ਦੂਜੇ ਨੇ, ਸੰਦੀਪ ਧਾਲੀਵਾਲ ਨੇ।
ਕਿਹੜਾ ਤਾਲੀ? ਸੁਖਦੀਪ ਤਾਲੀ ਵਾਲੇ ਦੋ ਗੱਡੀ ਲੈ ਲਈਆਂ ਆ ਬਾਈ ਐ ਹੈ।
ਹਾਂ, ਉਹ ਕਰਾਉਣੀ ਆ, ਵੈਕਿਊਮ ਕਰਾਉਣੀ ਆ ਹੁਣ ਘਲੋਟੀ ਦਾ ਟੂਰਨਾਮੈਂਟ ਲਾ ਕੇ।
ਵੈਕਿਊਮ ਆਪਣੇ ਕੋਲ ਹੈਗਾ, ਆ ਜੀ ਕਰ ਦਾਂਗੇ।
ਬਾਅਦ ਇਧਰੋਂ ਫਿਰ ਉਧਰੋਂ ਹੀ ਚੱਲ ਜਾਣਾ ਮੈਂ।
ਹਾਂ, ਚਲਾਉਂਦਾ ਕੌਣ ਹੈ?
ਲੋਹੜੀ ਤੇ ਰਹਿਣ ਨੂੰ ਘਰੇ ਲਿਆ। ਚਲਾਉਂਦਾ ਉਹ ਮੁੰਡਾ, ਇਹ ਨਹੀਂ ਮੈਂ ਚਲਾਉਂਦਾ, ਮੈਂ ਤਾਂ ਦੂਜੀ ਚਲਾਉਣਾ ਹੁੰਦਾ। ਇਹ ਨਹੀਂ ਪਤਾ ਚੱਲਦੀ ਚੱਲਦੀ ਨਾ ਬੰਦ ਹੋ ਜਾਵੇ।
ਚੱਲਦੀ ਚੱਲਦੀ ਬੰਦ ਹੋ ਜਾਊ, ਕੋਈ ਚੱਕਰ ਨਹੀਂ, ਇਹਨੂੰ ਚੱਲਦੀ ਚੱਲਦੀ ਨੂੰ ਅੱਗ ਨਾਲ ਲੱਗ ਜੇ, ਬਾਕੀ ਠੀਕ ਆ।
ਓਏ ਲੱਗ ਜਾ।
ਮੈਂ ਕਿਹਾ ਵੀ ਇਹ ਟੋਏ 'ਚ ਨਾ ਖੱਲਾ ਸਾਡਾ ਪਾਲਾ ਡਿੱਗ ਸਕਦਾ ਉਹਦੇ। ਇਹਨਾਂ ਦੇ ਸਾਰਿਆਂ ਦੇ ਤੈਂ ਧੜਕਣਾ ਸਾਡੇ।
ਉਹੀ ਤਾਂ ਗੱਲ ਆ। ਮੈਂ ਤਾਂ ਆਪ ਕਹਿ ਕੇ ਹਟਿਆ, ਮੈਂ ਮੇਰੇ ਵਰਗਾ ਸਿੱਧਾ ਹੀ ਟਰਾਇਆ ਕਰੋ।
ਇਹ ਤੇਰੀ ਜ਼ਿੰਮੇਵਾਰੀ ਆ ਇਹ ਤੇ ਡਿੱਗਣ ਦੀ। ਸਾਰੀ ਟੀਮ ਦੀ ਸੱਟਾਂ ਪਾਲੇ ਆਪਦੀ ਛਾਤੀ ਤੇ ਲੈਣਾ।
ਬਾਹਰ ਲੈ ਰਹੀ ਆ ਬਈ।
ਹਾਏ, ਮੈਂ ਤਾਂ ਦੇਖਿਆ ਜਿਵੇਂ ਰਿੰਕੂ ਖਰੇਟੀ ਦੇਖਿਆ ਖੇਡਦਾ ਕਬੱਡੀ ਬਾ, ਤੈਨੂੰ ਮਾਣ ਆ, ਤੇਰੇ ਤੋਂ ਵੱਡੇ ਬੁੱਲ ਉਹਦੇ ਆ।
ਨਹੀਂ ਬਈ। ਬਾਹਰ ਮਾਰ ਗਿਆ ਵੀਰੇ ਜਗਪ੍ਰੀਤ ਵੀ ਪਲੰਟੀ।
ਦੋਨੇ ਪਲੇਅਰ।
ਕੀ ਗਿਆ ਸੀ ਉੱਤੋਂ?
ਬਾਈ ਜੀ, ਉਧਰ ਗੇਟ ਦੀ ਚਾਬੀ ਪੁੱਛਦੀ ਕਰ ਰਹੇ ਹੋ, ਗੇਟ ਦੀ ਚਾਬੀ ਜ਼ਰੂਰ ਪੁੱਛਦੀ ਕਰ ਰਹੇ ਹੋ।
ਆਹ ਬੰਦੇ ਨੇ ਬਾਈ ਬਹੁਤ ਗੰਦ ਪਾਇਆ ਤੇ ਜਿਤਾਇਆ ਵੀ ਪਰ ਇਹਨੇ ਆ।
ਰਾਮਗੜ੍ਹ ਦੀ ਟੀਮ ਲਈ ਬੱਲੇ ਬੱਲੇ ਕਰਵਾਵੇਗਾ। ਮਨੀ ਵੀ ਆਇਆ ਕੈਨੇਡਾ ਤੋਂ, ਪੰਚ ਵੀ ਆਇਆ ਆਸਟ੍ਰੇਲੀਆ ਤੋਂ। ਮੇਰੇ ਵੀਰੋ, ਗੱਲਾਂ ਚੱਲਣਗੀਆਂ ਮੇਰੇ ਵੀਰੋ ਰਾਮਗੜ੍ਹ ਦੀਆਂ।
ਪੂਰੀਆਂ ਤਿਆਰੀਆਂ ਨੇ ਇੱਥੇ, ਆ ਦੇਖੋ ਲਾ ਤੇ ਫਲੈਕਸੀਆਂ। ਅੱਜ ਤਿੰਨ ਮੈਚ ਖੇਡੇ ਜਾਣੇ, ਆਪਣਾ ਮੈਚ ਕਰਾ ਤੇ ਇਹਨਾਂ ਨੇ ਅੱਜ ਬੱਤੀਆਂ ਵਾਲਾ। ਤੇ ਪਹਿਲਾਂ ਆਪਾਂ ਘਲੋਟੀ ਖੇਡੇ ਸੀ, ਘਲੋਟੀ ਆਪਾਂ ਜਿੱਤ ਗਏ, ਇੱਕ ਇੱਕ ਡਰਾ ਸੀਗਾ ਮੈਚ ਆਪਣਾ ਜੱਲੇ ਨਾਲ। ਤੇ ਬਿੰਦ ਨੇ ਰੋਕਦੀਆਂ ਪਲਾਂਟੀਆਂ, ਤੇਂਦਰ ਹੋਣੀ ਲਾਉਂਦੇ ਆ ਪਲਾਂਟੀ। ਹੁਣ ਇੱਥੇ ਪ੍ਰਬੰਧ ਪੂਰੇ ਓਕੇ ਕਰੇ ਪਏ ਆ। ਉਧਰ ਚਾਹ ਬਣਦੀ ਆ।
ਆਹ ਟੀਮ ਸਾਡੀ ਵੀਰੇ ਹੋਣ ਲੱਗੇ ਤਿਆਰ।
ਬੰਦੇ ਬੈਠੇ ਆ ਬਾਈ, ਆਹ ਦੇ ਸਭ ਤੋਂ ਪਹਿਲਾਂ ਤਿਆਰ ਆ, ਦੇਖ ਲਓ।
ਯਾਰ ਜਿੰਨਾ ਮਰਜ਼ੀ ਤਿਆਰ ਹੋ ਲੋ, ਪਰ ਜਿਹੜਾ ਆਹ ਬੰਦਾ ਨਾ, ਹਾਏ ਹਾਏ, ਮੂੰਹ ਦਿਖਾ ਦੇ ਬਾਈ ਇੱਕ ਵਾਰ, ਜਨਤਾ ਦੀ ਮੰਗ ਆ।
ਜਨਤਾ ਨੂੰ ਤਾਂ ਪਹਿਲਾਂ ਪੈਸੇ ਪਾਓ, ਇਹ ਦਿਖਾਵਾਂਗੇ।
ਬਾਈ ਮੈਂ ਅੱਜ ਫੇਰ ਗੱਲ ਕਰਨਾ, ਜਿਹੜੇ ਬੰਦੇ ਨੇ ਸਾਨੂੰ ਸਟਾਰ ਨਹੀਂ ਭੇਜੇ ਵੀ ਦਰਸੀਸ ਨਾਲ ਲੈ ਲਓ ਮੇਰੀ, ਤੁਹਾਨੂੰ ਦੱਸ ਹੀ ਆ ਨਾ। ਆ ਬਿੱਲੇ ਨਹੀਂ, ਬਿੱਲੇ ਦੇ ਆ ਗਏ, ਪਾਲੇ ਦੇ ਆ ਗਏ, ਕਾਸ਼ੂ ਦੇ ਆ ਗਏ ਤੇ ਗੋਗੀ ਦੇ ਆ ਗਏ। ਹਾਂ, ਇਹਨਾਂ ਬੰਦੇ ਦੇ ਆ ਗਏ। ਨੈਟ ਦੇ ਵੀ ਆ ਗਏ ਵੀਰੇ। ਹਾਂ, ਨਹੀਂ, ਤੇਰੇ ਨਹੀਂ ਆਏ ਪੁੱਤ।
ਮੇਰੇ ਵੀ ਆ ਗਏ ਬਾਈ। ਪਰ ਪੈਸੇ ਫੜਾ ਦੂੰਗਾ।
ਹਾਂਜੀ ਵੀਰੇ, ਟੀਮ ਆਪਣੀ ਜਿੱਤ ਗਈ 4-0 ਤੇ। ਹਾਂਜੀ ਦਿਲੂ ਬਾਈ, ਕਿੰਨੇ ਪੈਰ ਲੱਗ ਗਏ?
ਮੈਂ ਲੱਗ ਗਈ। ਮਾਰਿਆ ਪਹਿਲਾਂ ਦੀ ਘੁਮਾ ਉਹਦੇ ਚਾਬੀ ਉਹਨਾਂ ਦੇ ਦੋ ਵਾਰੀ।
ਉਹ ਛੇਤੀ ਇੱਦਾਂ ਦੇ ਕੱਪੜੇ ਵਾਲੇ ਕੋਟ ਨੇ ਬਹੁਤ ਸਾਥ ਦਿੱਤਾ ਬਈ ਅੱਜ। ਇਹ ਅੱਜ ਇੱਥੇ ਰੱਖ ਤੇ, ਜਿਹਨੂੰ ਚਾਹੀਦਾ ਉਹ ਲੈ ਲਊਗਾ।
ਜੱਗੇ ਚੱਕ ਲੈ ਤੇਰੇ ਆ।
ਆ ਪੰਜ ਮੂਰਖਾਂ ਚੋਂ ਸਾਡਾ ਇੱਕ ਮੂਰਖ ਆ। ਕਿਹੜੇ ਵਰਲਡ ਦੇ ਪੰਜ ਮੂਰਖ ਆਉਂਦੇ ਆ, ਉਹਨਾਂ ਚ ਇਹਦਾ ਨੰਬਰ ਆ ਵੀਰੇ। ਹੈਲੋ ਹੈਲੋ ਕਰ ਸਾਰਿਆਂ ਨੂੰ। ਪੱਕ 50 ਉੱਪਰ। ਬੋਬੀ ਨੇ ਅੱਜ ਗੁੱਡ ਗੋਲ ਕੀਤਾ।
ਠੰਡ ਲਾ।
ਬੋਬੀ ਰੀਲ ਆਊਗੀ।
ਆ ਚਾਬੀ।
ਆਹ ਪਲੇਅਰ ਆ ਵੀਰੇ ਜਿਹੜਾ ਇੱਕ ਟੱਚ ਲੱਗੇ ਸਾਰੇ ਮੈਚ, ਇੱਕ ਵਾਰ ਲੱਤ ਚੱਕਤੀ। ਹਾਂ, ਚਾਬੀ ਹੁਣ ਚਾਬੀ ਕੌਣ ਲੈ ਕੇ ਆਊਗਾ? ਆਉਂਦਾ ਵਾ?
ਨਹੀਂ ਨਹੀਂ, ਲੈ ਕੇ ਆਉਣੀ ਪੈਣੀ।
ਜਾਓ ਫਿਰ ਵੀਰੇ, ਨਿਕਲ ਲੋਏ ਲੋਏ। ਕੌਣ ਕੌਣ ਆ? ਤੇਰੇ ਨਾਲ ਕੌਣ ਕੌਣ ਨੇ?
ਆਪਾਂ ਇਹਨਾਂ ਚੱਲਦੇ ਆ, ਇਹਨਾਂ ਆਪਾਂ ਦੋਨੇ ਉੱਥੇ ਰਹਿ।
ਕੌਣ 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 ਵੀਰੇ? ਅਸੀਂ ਨਹੀਂ ਲੈ ਕੇ ਆਉਣਾ ਹੈਗਾ।
ਇਹਨਾਂ ਨਾਲ ਗੋ।
ਨਹੀਂ ਨਹੀਂ, ਅਸੀਂ ਨਹੀਂ ਵੀਰੇ, ਜਿਹੜਾ ਅਸੀਂ ਤਾਂ ਵੀਰੇ ਸਾਡੇ ਨਾਲ ਜਿਹੜੇ ਆਏ ਨੇ ਤਾਂ ਉਹੀ ਜਾਣਗੇ।
ਜਾਓ, ਇਹ ਤਾਂ ਇਹਨਾਂ ਗੱਲ ਕਰਦੇ ਆ।
ਅਸੀਂ ਤਾਂ ਉਹੀ ਮੂੰਹ ਦੇਖੀ, ਮੂੰਹ ਦੇਖੀ ਹੁਣ ਆ ਮੂੰਹ ਦੇਖ, ਮੂੰਹ ਦੇਖੀ। ਕੱਲ ਛੱਡੀ, ਮੂੰਹ ਦੇਖੀ, ਗੁੱਸਾ ਨਾ ਕਰਨ ਦੇ, ਮੂੰਹ ਦੇਖਣ ਦੇ ਦਾ। ਚੁੱਪ ਚੁੱਪ ਚੁੱਪ, ਦੱਸਣਾ ਨਹੀਂ, ਉਹ ਨਹੀਂ ਦੱਸਣਾ। ਚਾਹ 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 ਚੱਕੋ ਅੰਦਰ ਅੰਦਰ ਚੱਲ ਕੇ। ਹਾਂ ਹਾਂ, ਬੋਲੇ ਬੋਲੇ ਨੂੰ ਕਿਹੜਾ ਸੁਣਨਾ ਵਾ।
ਤੇ ਐਂ ਗੱਲ ਸੁਣ, ਹੱਥ ਤੇਰਾ ਕਿਵੇਂ ਨਹੀਂ ਆਉਣਾ ਇੱਥੇ?
ਹੱਥ ਤਾਂ ਫਿਰ ਆਊਗਾ ਹੀ ਜਦੋਂ
ਓਏ ਬੂਟ ਬਾਹਰ ਹੀ ਛੱਡ ਤੇ।
ਬੋਰਡ ਬਾਹਰ ਹੀ ਛੱਡਤੇ ਓਏ।
ਗਜਰੇਲੇ ਦੇ
ਇਹ ਵੀਰੇ ਗਜਰੇਲੇ ਕਰਕੇ ਨਾ ਸ਼ੀਸ਼ਾ ਪਾੜ ਕੇ ਵੀ ਗਾਹਾਂ ਆ ਜਾਣਗੇ। ਗਜਰੇਲੇ ਕਰਕੇ ਦੇਖ ਲੈ ਬੂਟ ਵੀ ਭੁੱਲ ਗਏ ਬਾ ਉਹ ਤੁਹਾਡੇ।
ਕਿੰਨੇ ਜਣੇ ਆਪਾਂ? 2
ਆਪਾਂ 6 ਜਣੇ ਆ।
8।
ਦੱਸੀ ਉਹ ਕਿਹੜਾ ਉਹ ਹੁੰਦਾ ਵਾ, ਕਿਹੜਾ ਡੀ ਦੇ ਵਿੱਚ ਕਿਹੜਾ ਫਾਲ ਲਾ ਦਿੰਦਾ ਨੈਟ? ਡੀ ਦੇ ਵਿੱਚ ਕਿਹੜਾ ਫਾਲ ਲਾ ਦਿੰਦਾ?
Off D ਬਈ।
Off D.
ਆਹ ਬੜੀ।
ਅੱਛਾ, ਇਹ ਆਫ ਡੀ ਫਾਲ ਲਾ ਦਿੰਦਾ ਵੀਰੇ। ਇੱਕ ਨਾ ਡੀ ਦੇ ਵਿੱਚ ਕੋਈ ਫਾਲ ਹੋ ਜਾਵੇ ਪਲਾਂਟੀ ਨੂੰ ਛੱਡ ਕੇ, ਇੱਕ ਤਾਂ ਪਲਾਂਟੀ ਲਾ ਦਿੰਦਾ, ਦੂਜਾ ਕਿਹੜਾ ਹੁੰਦਾ?
ਸਾਡੇ ਨੈਟ ਤੇ Off D.
Off D foul. ਇਹ ਆਫ ਡੀ ਫਾਲ ਨਵਾਂ ਆਇਆ ਦੁਨੀਆ ਤੇ, ਫੀਫਾ ਵਾਲਿਆਂ ਨੇ ਕੱਢਿਆ ਵਾ, ਕੱਲੇ ਨੈਟ ਕੋਲ ਹੀ ਆ ਇਹ। ਕਿਹੜਾ? Off D fall. ਵਾਹ ਉਹ ਨੈਟ ਤੇਰੇ। ਆਏ ਨਾ ਬੈਠਾ ਹੋਇਆ ਬੰਦਾ ਕੋਈ ਚੱਕਰ ਨਹੀਂ ਇਹਦਾ, ਬਸ ਕੋਈ ਮੈਂ ਪਿੱਛੇ ਦੇਖਣਾ ਨਾ ਇਹਦੇ ਨਾ ਠਾਕਰਾਂ ਇਹਦੇ ਬੁੱਲ ਵਿੱਚ ਆਏ ਹੁੰਦੇ ਆ।
ਉਹੀ ਗੱਲ ਹੋ ਗਈ ਫੇਰ ਓਏ।
ਇਹ ਬੁਲੀ ਆ।
ਕੀ ਆ
ਬੋਲੀ।
ਇਹਦੇ? ਹੋਰ ਨੀ ਮੈਨੂੰ ਇਹਦੀ ਪ੍ਰੋਬਲਮ ਹੈ ਕਿ ਇਹਦੇ ਬੁੱਲ ਮੂਹਰੇ ਆਉਂਦੇ ਸ਼ੀਸ਼ੇ ਦੇ। ਰੈਂਕੂ ਖਰੇਟੀ ਬਾਅਦ ਇਹਦੇ ਬੁੱਲ। ਤੈਨੂੰ ਕੋਈ ਪਤਾ ਵੀ ਲੰਗਰ ਦੀ ਭੁੱਖ ਲੱਗੀ ਹੋਈ ਆਵੇ।
ਤੁਸੀਂ ਉਧਰ ਖੇਡ ਕੇ ਆਏ ਵੀਰੇ, ਉਧਰ ਮੇਰਾ ਜ਼ੋਰ ਲੱਗ ਜਾਂਦਾ।
ਜ਼ੋਰ ਤਾਂ
ਸਵੇਰੇ ਵੀ ਜ਼ੋਰ ਲੱਗਾ ਤੁਹਾਡਾ।
ਉਹ ਦੇ ਹੋ ਗਿਆ,
ਮੈਚ ਖੇਡਿਆ ਆ,
ਕਰ ਗਿਆ ਬਿੱਲਾ।
ਮੈਚ ਬੰਦ ਹੋ ਗਿਆ ਜੀ, ਮਾੜਾ ਜਿਹਾ ਬੋਲ ਦਿਓ।
ਹੈਲੋ,
ਉਧਰ ਮੈਚ ਸਮਾਪਤ ਹੋ ਗਿਆ, ਜਿਹਦੇ ਵਿੱਚ 3 ਗੋਲਾਂ ਦੀ ਲੀਡ ਨਾਲ ਤੋਏ ਦੀ ਟੀਮ ਜਿੱਤ ਗਈ ਜੀ। 3 ਗੋਲ ਹੋਏ ਨੇ ਬਾਈ ਜੀ।
Half time, half time, half time.
Half time ਆ। ਪੀਣ ਵਾਲਾ ਪਾਣੀ ਮੁਹੱਈਆ ਕਰ।
40 ਸਾਲਾਂ ਦਾ ਕੈਂਗ ਆ ਇਹ।
ਪੂਰਾ ਸਿਰੇ ਪਲੇਅਰ ਆ 40 ਸਾਲ ਦਾ।
40 ਸਾਲਾਂ ਦਾ ਕੋਈ ਤੋੜ ਨਹੀਂ ਇਹਦਾ।
ਨਹੀਂ ਵੀਰੇ, ਇਹ ਟੀਮ ਬਣਾਉਂਦਾ ਐਨ ਪੂਰੀ ਸਿਰੇ ਦੀ ਟੀਮ ਬਣਾਉਂਦਾ ਜਦੋਂ ਵੀ ਬਣਾਉਂਦਾ।
ਆ ਲੋ ਉੱਪਰ ਦਾ 40 ਸਾਲਾਂ ਦਾ।
ਬਾਈ
40 ਸਾਲ ਦਾ ਕੈਂਗ ਆ।
ਨਹੀਂ ਦੱਸ ਬਾਈ, ਬਾਈ ਇਹ ਫੁੱਟਬਾਲ ਪਿਛਲੇ ਸਾਲ ਵੀ ਲਈ ਨੇ, ਐਤਕੀ ਦਾ ਬਣਦਾ ਨਾ।
ਜ਼ਿੰਮੇਵਾਰੀ ਦੇਤੀ ਵੀਰੇ,
ਸੰਭਾਲਦਾ ਨਹੀਂ ਹੈਗਾ, ਦੱਸ ਇਹ ਸੰਭਾਲਦਾ ਕਿਉਂ ਨਹੀਂ ਹੈਗਾ?
ਇਹਨੇ ਯਾਰ ਕੱਲੀ 40 ਸਾਲ ਦੀ ਲੈਣੀ ਆ। 40 ਸਾਲਾਂ ਦੀ ਡਿਊਟੀ ਹੈ ਇਹਦੀ ਕੱਲੇ ਦੀ। ਪਲੇਅਰ ਥੋੜਾ ਇੰਜਰੀ ਚ ਆ ਲਾਲੇ, ਇੰਜਰੀ ਚ ਥੋੜਾ ਜਿਹਾ।
ਆ ਦਰਦ
ਉਹ ਦਿਨ ਸੱਟ ਮਾਰੀ ਨਾ ਇਹਦੇ, ਭਾਰੀ ਸੱਟ ਵੱਜੀ।
ਲੈ ਬਾਈ, ਸੱਟ ਦੇਖ ਲੈ।
ਇਹਦਾ ਕੱਲ ਵੀ ਕਹਿੰਦਾ ਮੈਂ ਰੈਸਟ ਤੇ,
ਸੱਟ ਦੇਖ ਲੈ।
ਇਹ ਕੱਲ ਵੀ ਕਹਿੰਦਾ ਰੈਸਟ ਤੇ, ਉਧਰ ਮੂੰਹ ਲੱਗਿਆ ਹੋਇਆ ਲਾਉਣਾ, ਕਹਿੰਦਾ ਮੈਂ ਰੈਸਟ ਤੇ ਬੈਠਾ, ਮੂੰਹ ਕਾਫੀ ਡਾਕਟਰ ਦੋ ਵਾਰ ਕਹਿ ਗਿਆ ਮੈਨੂੰ।
ਪਾਓ ਥੋੜੀ ਥੋੜੀ
ਖਾਤਮਾ ਦਾ ਕੈਂਗ ਆ ਗਿਆ ਜੀ।
ਗਰਾਹੀ ਪਾ ਦੇ ਥੋੜੀ ਥੋੜੀ।
ਲਗਾ ਨਾ ਉੱਥੇ ਗੋਲ ਨਹੀਂ ਕਰਦਾ ਸੀ, ਇੱਕ ਹੀ ਲੱਖਾਂ ਵਰਗਾ ਕਰਤਾ।
14000 ਦਾ ਗੋਲ ਕਰਤਾ।
ਨਹੀਂ, ਉੱਥੇ ਪਹਿਲਾ ਗੋਲ ਜਿਹੜਾ ਲੱਖਾਂ ਵਰਗਾ।
ਖੇਡ ਕੇ ਆਇਆ ਹੁਣ ਇੱਥੇ ਖੇਡ ਕੇ ਆਇਆ।
ਚੀਮੇ ਦੀ ਗੱਲ ਕਰਦੇ ਆ, ਇਹ ਤਾਂ ਭਾਈ ਫਿਰ ਤੇਰੀ ਮਾੜੀ ਗੱਲ ਆ ਬਹੁਤ।
ਪੈ ਜਾਓ ਵੀ ਰੋਟੀਆਂ ਨੂੰ। ਲੈ ਆ ਜਾਇਓ ਬਾਅਦ ਚੋਂ, ਪਹਿਲਾਂ ਕਿਹੜਾ ਕੰਮ ਹੈ, ਰੋਟੀਆਂ ਨੂੰ ਪੈ ਜਾਓ।
ਓ ਗਗਨੇ, ਓਏ ਗਗਨੇ, ਓਏ ਇੱਕ ਰੋਟੀ ਲੈ ਕੇ ਆਈ ਮੈਨੂੰ। ਹਾਂ, ਲੈ ਕੇ ਆ ਰੋਟੀ ਇੱਕ। ਓਏ ਹਰਪ੍ਰੀਤ, ਕਿੰਨੇ ਖਾਧੀ ਰੋਟੀਆਂ? ਆਜੋ ਵੀਰੇ, ਆਜੋ। ਮੂੰਹ ਓਏ ਇੱਧਰ ਆਓ। ਜੱਗੇ ਆ ਗਏ।
ਬਾਈ ਚਾਹ ਹੀ ਆ ਪ੍ਰਸਾਦਾ ਖਾਣ ਚੱਲੇ, ਮੌਕਾ ਕਮੇਟੀ ਨੂੰ ਦਈਏ। ਹਾਂ, ਘਲੋਟੀ ਪਿੰਡ ਦੀ ਕਮੇਟੀ ਨੂੰ ਮੌਕਾ ਦੇਣ ਚੱਲੇ ਖਾਣ ਪੀਣ ਦਾ। ਉਹ ਬਾਈ ਕਿਹੜਾ ਕੋਟ ਆ ਉਹ ਥੱਲੇ ਦਾ ਦੇਖ ਇਹਦਾ ਯਾਰ।
ਕੀ ਕਹਿਣਾ?
ਹਾਂਜੀ ਵੀਰੇ।
ਸੈਮੀ ਮੈਚ ਆ ਵੀਰੇ, ਹੁਣ ਕੈੜੇ ਹੋ ਜਾਓ।
ਸਾਹਮਣੇ ਹੁਣੀ ਵੀਰੇ ਕੈੜੇ ਨੇ, ਫੁੱਲ ਕੈੜੇ ਨੇ ਵੀਰੇ।
ਜੇ ਤੁਹਾਨੂੰ ਨਾ ਕੋਈ ਨਾ ਵੈਕਿਊਮ ਕਲੀਨਰ ਚਾਹੀਦਾ ਆ, ਬੁੱਲਾਂ ਨਾਲ ਹੀ ਖਿੱਚ ਲੈਂਦਾ ਬੰਦਾ। ਆ ਵੇ, ਇਹਨੂੰ ਲੈ ਲਓ ਟੀਮ 'ਚ, ਵੈਕਿਊਮ ਕਲੀਨਰ ਵਾਂਗੂ ਖਿੱਚ ਲੈਂਦਾ ਇਹ।
ਚਲੋ ਬਾਈ।
ਬੁੱਲਾਂ
ਆ ਚਾਬੀ ਚੁੱਬੀ ਨਾਲ ਉਹ ਕਰਦੇ।
ਮਧੂ ਮੱਖੀ ਲੜ ਗਈ ਵੀਰੇ। ਆ ਪੰਜ ਪੰਜ ਰੋਟੀਆਂ ਖਾ ਕੇ ਬੈਠੀ ਆ ਟੀਮ।
ਕੱਟ ਦੇ ਯਾਰ, ਕੱਦੂ ਵਾਲੇ ਝਾਕੀ ਜਾਂਦਾ ਫੜਿਆ ਹੋਇਆ।
ਜੋਧਾ ਕਹਿੰਦਾ ਸੀ 10 ਖਾਊਂਗਾ।
ਦੋ ਦਿਨ ਇੱਕ ਦਿਨ ਲੰਗਰ ਨਾ ਮਿਲੇ ਕਹਿੰਦੇ ਇਹਨਾਂ ਨੂੰ, ਕਹਿੰਦੇ ਔਖੇ ਹੋ ਜਾਂਦੇ ਆ।
ਆਏ ਨਹੀਂ ਨਿਕਲਣਾ। ਭੈਣ ਦੇ ਯਾਰ ਛੁੱਟੜ ਪਲੇਅਰ ਨੇ ਨਾ।
ਵੀਰੇ ਕਿਵੇਂ ਹੋ ਸਾਰੇ? ਆਪਣਾ ਹੋ ਗਿਆ ਮੋਬਾਈਲ ਖਰਾਬ, ਜੇ ਕੋਈ ਸਪਾਂਸਰ ਕਰਨਾ ਚਾਹੁੰਦਾ ਕਰ ਸਕਦਾ। ਤੇ ਹੁਣ ਚੱਲਿਆ ਸੀ ਠੀਕ ਕਰਾਉਣ। ਬਣਾਤੀ ਤੇ ਹਾਂ, ਇਹਨੇ ਕਰਿਆ ਠੀਕ ਬਾਈ ਆਪਣਾ ਫੋਨ ਬੰਦੇ ਨੇ।
ਠੀਕ ਕਰਾ ਲਿਆ YouTube।
ਪਹੁੰਚੋ ਬੰਦੇ ਕੋਲ ਜਗਰਾਉਂ, ਬਾਕੀ ਪਾਵਾਂਗੇ ਨੰਬਰ ਇਹਦਾ ਵਿੱਚ, ਠੀਕ ਆ।
ਇਹਦਾ ਵੱਡਾ ਭਰਾ ਰੋਮੀਓ।
ਗੋਗੀ ਦਾ ਵੱਡਾ ਭਰਾ ਹਾਂ, ਕਹਿੰਦਾ ਹੁਣ ਰਾਏਕੋਟ ਆ ਗਏ, ਕਹਿੰਦਾ ਸਪੈਸ਼ਲ ਬੋਲਟ ਦੇਖਣਾ ਮਨਦੀਪ ਵਾਸਤੇ, ਆਸਟ੍ਰੇਲੀਆ ਵਾਲੇ ਮਨਦੀਪ ਵਾਸਤੇ ਬੋਲਟ ਦੇਖਣਾ ਆ। ਆਹ ਬੋਲਟ ਦੇਖਣਾ ਮਨਦੀਪ ਵੀ, ਜੇ ਤੂੰ ਬਲੌਗ ਦੇਖੇਗਾ ਸਾਡਾ ਤਾਂ ਦੇਖ ਲਈ ਵਿੱਚ। ਪੁੱਠੇ ਗੇਅਰ ਵਾਲਾ ਬੋਲਟ ਮਿਲਿਆ ਵਾ ਇੱਕ, ਪੁੱਠੇ ਗੇਅਰ ਵਾਲਾ ਹੀ ਆ।
ਪੁੱਠੇ ਗੇਅਰਾਂ ਵਾਲਾ ਬਾਈ।
ਪੁੱਠੇ
ਇਹ ਹਾਂ, ਪੁੱਠੇ ਗੇਅਰ ਵਾਲਾ ਉਹਨੇ ਆਪਾਂ ਲਾ ਲੈਨੇ
ਨਹੀਂ, ਮਾੜਾ ਚਲਾ ਕੇ ਤਾਂ ਦੇਖ ਇਹਨੂੰ ਮਾੜਾ ਜਿਹਾ ਬਾਈ।
ਹੁਣ। ਪਸੰਦ ਤਾਂ ਕਰਦੇ ਵੀਰੇ ਆਏ।
ਪਸੰਦ ਬਾਈ ਲੈਣਾ ਹੀ ਅਸੀਂ ਪੁੱਠੇ ਗੇਅਰ ਵਾਲਾ ਵਾ। ਆਵਾਜ਼ ਆਉਂਦੀ ਹੈ ਕੋਈ ਅੰਦਰੋਂ?
ਨਹੀਂ, ਇਹ ਤਾਂ ਊਂ ਸਾਰੇ ਹੱਡਾਂ 'ਚ ਹੀ ਹੁੰਦਾ।
ਪੱਕ ਗਿਆ, ਠੀਕ ਆ।
ਟੀਕਾ ਨਹੀਂ ਲੱਗਿਆ ਸੀ ਜਿਹੜਾ ਕਰੋਨਾ ਵਾਲਾ, ਉਹ ਪੱਕ ਗਿਆ ਤੇ ਹੁਣ ਦਿਖਾਉਂਦਾ ਫਿਰਦਾ ਥੈਰੇਪੀ ਵਾਲੇ।
ਕਰੋਨੇ ਆ ਵੀ ਥੈਰੇਪੀ ਕਰਾਉਣ ਆਇਆ, ਕਹਿੰਦਾ ਬੱਟੇ ਦੇ ਵੀ ਸੱਟ ਲੱਗੀ ਸੀ, ਕਰੋਨਾ ਦਾ ਟੀਕਾ ਪੱਕ ਗਿਆ ਕਹਿੰਦਾ।
ਇਹਦਾ ਕੀ ਚੁਕਾਉਣਾ? ਭੁਪਿੰਦਰ ਸਿੰਘ ਦਾ ਕੀ ਚੁਕਾਉਣਾ?
ਇਹਦਾ ਦਿਮਾਗ ਚੁਕਾਉਣਾ ਵਾ।
ਦਿਮਾਗ ਥੱਲੇ ਡਿੱਗਿਆ ਹੋਇਆ, ਦਿਮਾਗ ਚੁਕਾਉਣਾ ਥੋੜਾ ਜਿਹਾ।
ਦਿਮਾਗ ਲੋਕਾਂ ਦੀ ਧਰਨ ਥੱਲੇ ਡਿੱਗਦੀ ਹੁੰਦੀ, ਕੌਡੀ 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 ਡਿੱਗਦੀ ਹੁੰਦੀ, ਇਹਦਾ ਦਿਮਾਗ ਚੁਕਾਉਣਾ।
ਇਹਦਾ ਦਿਮਾਗ ਡਿੱਗਿਆ, ਦਿਮਾਗ ਡਿੱਗਿਆ ਹੋਇਆ ਥੱਲੇ
ਸਪੈਸ਼ਲ ਦਿਮਾਗ ਚੁਕਾਉਣ ਆਏ ਜੀ ਅੱਜ ਇੱਥੇ ਆਪਾਂ। ਧੂਤੇ ਤੇ ਬਿਜਲੀਆਂ ਲੱਗੀਆਂ ਸੀਗੀਆਂ, ਆਪਣਾ ਜਿਹੜਾ ਫਿਲਮ ਹੈ ਵੀਡੀਓ ਵਾਲਾ ਧੂਤਾ, ਉਸ ਤੋਂ ਬਾਅਦ ਕਹਿੰਦੇ ਸਾਡੇ ਭੁਪਿੰਦਰ ਦੇ ਬਿਜਲੀ ਲੱਗਣੀਆਂ ਨੇ।
ਨਹੀਂ, ਦਿਮਾਗ ਚੁਕਾਉਣਾ ਉਹਨੇ, ਉਹ ਤਾਂ ਉਹ ਆਹ ਜੀ ਐਂਦੀ ਕਰਕੇ ਆਹ ਚੀਜ਼ ਲਵਾਉਣੀ ਆ ਦਿਮਾਗ ਤੇ ਗਿੱਟੀ ਇੱਧਰ।
ਪਿੰਡੀ ਵਾਲਾ ਗੜਬੀਆਂ ਉਹਦੇ ਉੱਤੇ ਗੜਬੀ ਨੇ।
ਗੜਬੀਆਂ ਕਿੱਥੇ ਨੇ? ਉੱਤੇ ਨਹੀਂ, ਥੱਲੇ ਦੀ ਚੀਜ਼ ਹੋਣੀ ਤੇਰੇ।
ਕੁੱਪੂ।
ਨਹੀਂ, ਉਹ ਇਹਨਾਂ ਨੇ ਕਦੇ ਕੁਛ ਨਹੀਂ ਲੈਣਾ ਫਰੀ ਦੇਖ ਕੇ ਹੈ ਗੋਪੇ।
ਹੁਣ ਪਈ ਆ, ਮੈਂ ਕਿਹਾ ਲਾ ਲੈਂਦੇ ਆ।
ਪਈ ਕਾਹਤੋਂ ਰੱਖੀ ਹੋਈ ਆ ਅਗਲੇ ਨੇ? ਉਹੀ ਥੋੜੀ ਪਈ, ਸਿੱਟੀ ਹੋਈ ਥੋੜੀ ਹੋਈ ਆ। ਫਰੀ ਦਾ ਸਮਾਨ ਦੇਖ ਕੇ।
ਉਂਗਲ ਜੀ ਦੁਖਦੀ।
ਰਿਲੈਕਸ ਹੋਊਗਾ, ਮਸਲ ਰਿਲੈਕਸ ਹੋਣਗੇ ਤੇਰੇ। ਇਹ ਸਾਡਾ ਨਾ ਜੇਈ ਸਾਹਿਬ ਦੇ ਉਹ ਹੋ ਗਿਆ।
ਇਹ ਦਰਿਆ ਦਾ ਲੋਕ ਕਿੰਨਾ ਓਏ।
ਇਹਨੇ ਉਹ ਚੱਕ ਲਿਆ ਦੂਜਾ, ਕੀ ਕਹਿੰਦੇ ਹੁੰਦੇ ਆ, ਖੰਭਾ। ਸੱਜੇ ਮੋਢੇ ਤੇ ਖੰਭਾ ਚੱਕ ਲਿਆ ਜੀ, ਉਹਦੇ ਕਰਕੇ ਨਾ ਥੋੜੀ ਇੰਜਰੀ ਆ ਗਈ।
ਖੰਭੇ ਵਾਲਾ ਕਿੱਥੇ ਆ?
ਖੰਭਾ ਚੱਕਿਆ ਸੀ ਵੀਰੇ ਨੇ।
ਨਹੀਂ ਨਹੀਂ, ਇਹਦੇ ਉਹ ਲੱਗਿਆ ਦੂਜਾ ਕਰੋਨਾ ਵਾਲਾ ਟੀਕਾ ਲੱਗਿਆ।
ਭੁਪਿੰਦਰ ਲੈ ਆਇਆ ਕਹਿੰਦਾ ਬੱਕਰਾ ਅੱਜ, ਕਹਿੰਦੇ ਠੰਡਾ ਹੋ ਗਿਆ।
ਠੰਡਾ ਉਹ ਕਹਿੰਦਾ ਫੁੱਲ।
ਮੁਰਗਾ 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 ਵੀਰੇ। ਭੁਪਿੰਦਰਾ, ਬੱਕਰਾ ਨਹੀਂ, ਮੁਰਗਾ ਵਾਲੇ ਆ।
ਵਾਲੇ ਨਹੀਂ ਹੈਗੇ ਆਪਾਂ।
ਮੁਰਗਾ ਲੈ ਆਂਦਾ ਬਾਈ। ਨਹੀਂ ਤੇਰਾ ਚੰਦਰਿਆ, ਅਸੀਂ ਆਹ ਲੇਖਾ ਕਿੱਥੋਂ ਦਵਾਂਗੇ?
ਕਾਹਦਾ?
ਕਦੇ ਮੀਟ ਗਰਮ ਗਰਮ ਕਰਕੇ ਦਿੰਨਾ, ਕਦੇ ਦੁੱਧ, ਕਦੇ ਕੁਛ ਹੈ ਓਏ।
ਤੁਸੀਂ ਤੁਹਾਨੂੰ ਖਾਣਾ ਹੀ ਆਉਂਦਾ ਬਸ, ਮੇਰੇ ਬਿਨਾਂ ਕਾਹੇ ਜੋਗੇ ਨਹੀਂ ਤੁਸੀਂ।
ਗੱਲ ਤਾਂ ਸਹੀ ਹੈ ਭੁਪਿੰਦਰਾ।
ਆ ਠੂਲਾ ਵੀ ਉਵੇਂ ਸਿੱਟਿਆ ਪਏ ਤੁਹਾਡਾ ਤਾਂ ਭੈਣ ਦੇਣਾ।
ਤਾਂ ਹੀ ਤੇਰੇ ਬਿਨਾਂ ਸਾਡਾ ਸਰਦਾ ਨਹੀਂ ਨਾ।
ਹਾਂ, ਸਰਨਾ ਤਾਂ ਆਪੇ ਹੀ ਨਹੀਂ।
ਹਾਂਜੀ ਵੀਰੇ, ਪਹੁੰਚ ਗਿਆ ਘਰੇ ਆਪਾਂ। ਮੈਚ ਖੇਡਿਆ ਸੀ ਆਪਾਂ, ਦੋ ਮੈਚ ਸੀਗੇ ਅੱਜ ਆਪਣੇ। ਇੱਕ ਖੇਡੇ ਆਪਾਂ ਘਲੋਟੀ ਪਹਿਲਾਂ ਸੁਬਾਹ, ਜੱਲੇ ਨਾਲ ਮੈਚ ਸੀਗਾ, ਮੈਂ ਤੇ ਬਿੰਦ ਖੇਡ ਰਹੇ ਸੀ ਉਹਨਾਂ 'ਚ। ਤੇ ਦੂਸਰਾ ਮੈਚ ਸੀਗਾ ਆਪਣਾ ਚੀਮੇ ਕਟਾਲੇ ਨਾਲ, ਵਿੱਕੀ ਹੋਣਾ ਨਾਲ, ਅਮਰਤ ਹੋਣਾ ਨਾਲ ਮੈਚ ਸੀ, ਉਹ ਆਪਾਂ ਜਿੱਤ ਗਏ ਸੀਗੇ। ਤੇ ਇੱਕ ਮੈਚ ਉਹਨਾਂ ਨੇ ਆਪਣਾ ਹੁਣ ਕੱਲ੍ਹ ਨੂੰ ਕੱਢਤਾ। ਹੁਣ ਕੱਲ੍ਹ ਨੂੰ ਮੈਚ ਹੋਊਗਾ ਆਪਣਾ ਸੈਮੀ। ਇੱਕ ਸੈਮੀ ਅੱਜ ਹੋ ਗਿਆ ਸੀਗਾ ਤੇ ਹੁਣ ਆਪਣਾ ਦੂਜਾ ਸੈਮੀ ਬਣਦਾ ਵਾ, ਮਤਲਬ ਇੱਕ ਸੈਮੀ ਜਿੱਤ ਗਈ ਤੇ ਹੁਣ ਦੂਜਾ ਸੈਮੀ ਆਪਣਾ। ਤੇ ਦਿਨ ਦਾ ਕੱਲ੍ਹ ਨੂੰ ਪਹਿਲਾ ਮੈਚ ਆਪਣਾ ਹੋਊਗਾ ਆਪਣਾ ਤੋਲੇ ਨਾਲ, ਬਿੱਲੇ ਤੇ ਗੋਪੀ ਖੇਡਦੇ ਆਪਣੇ ਪਿੰਡ ਵਾਲਾ ਉਹਨਾਂ 'ਚ। ਤੇ ਦੇਖਦੇ ਹਾਂ ਕੀ ਬਣਦਾ ਕੱਲ੍ਹ ਨੂੰ, ਵਧੀਆ ਮੈਚ ਆ। ਤੇ ਬਾਅਦ 'ਚੋਂ ਕਰਾਂਗੇ ਉੱਥੇ ਜਾ ਕੇ ਰੈਫਰੀ ਚੀਮੇ। ਤੇ ਸੁਬਾਹ 9 ਵਜੇ ਦਾ ਟਾਈਮ ਆ ਤੇ ਸੁਬਾਹ ਨਿਕਲਾਂਗੇ। ਤਾਂ ਮਿਲਦੇ ਵੀਰੇ ਉੱਥੇ ਚੱਲ ਕੇ। ਕਰੋ ਅਰਦਾਸ ਵੀ ਜਿੱਤ ਜੇ ਟੂਰਨਾਮੈਂਟ। ਧੰਨਵਾਦ ਸਾਰਿਆਂ ਦਾ, ਓਕੇ ਜੀ।